ਨੰਦ ਲਾਲ ਨੂਰਪੁਰੀ ਦੀ ਇਤਿਹਾਸਿਕ ਕਵਿਤਾ। ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ, ਟੁਰੇ ਜਾਂਦੇ ਸੂਬੇ ਦੇ ਸਿਪਾਹੀਆਂ ਦੇ ਜੋ ਨਾਲ ਨੀ। ਤੀਰਾਂ ਤੇ ਕਮਾਨਾਂ ਨਾਲ ਖੇਡ ਖੇਡ ਹੱਸਦੇ, ਲੋਕਾਂ ਨੂੰ ਨੇ ਗੱਲਾਂ ਦਸ਼ਮੇਸ਼ ਦੀਆਂ ਦੱਸਦੇ, ਮੱਥੇ ਕਿਵੇਂ ਭਰੇ ਪਏ ਨੇ ਤਿਊੜੀਆਂ ਦੇ ਨਾਲ ਨੀ। ਕਿੱਡੇ ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ। ਵੇਖ ਤੇ ਸਹੀ ਕਿੱਦਾਂ ਨੀ ਕਚਹਿਰੀ ਵਿੱਚ ਆਣ ਕੇ, ਮੌਤ ਨੂੰ ਵਿਖਾਉਂਦੇ ਕਿਰਪਾਨਾਂ ਜਾਣ ਜਾਣ ਕੇ, ਦਿਲ ਵਿੱਚ ਜ਼ਰਾ ਵੀ ਨਾ ਮੌਤ ਦਾ ਖਿਆਲ ਨੀ। ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ। ਸ਼ਹਿਨਸ਼ਾਹਾਂ ਵਾਂਗ ਕਿਵੇਂ ਸੋਹਣਿਆਂ ਦਾ ਨੂਰ ਨੀ, ਜਿਉ ਕਿਵੇਂ ਮਾਂ ਰਹਿ ਕੇ ਇਹਨਾਂ ਕੋਲੋਂ ਦੂਰ ਨੀ। ਮਾਂ ਨੂੰ ਤੇ ਲਵੋ ਇਹਨਾਂ ਲਾਲਾਂ ਨੂੰ ਵਿਖਾਲ ਨੀ, ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ। ਸੋਹਲ ਜਿਹੇ ਫੁੱਲ ਕਹਿੰਦੇ ਨੀਹਾਂ 'ਚ ਚਿਣਾ ਦਿਓ, ਮਾਵਾਂ ਦੇ ਜਹਾਨ ਵਿੱਚ ਨ੍ਹੇਰ ਹੋਰ ਪਾ ਦਿਓ। ਨੂਰਪੁਰੀ ਦਾਦਾ ਕੀ ਨੂਰਪੁਰੀ ਦਾਦਾ ਨੂਰਪੁਰੀ ਦਾਦੀ ਦਾ ਕੀ ਹੋਊ ਪਿੱਛੋਂ ਹਾਲ ਨੀ। ਕਿੱਡੇ ਸੋਹਣੇ ਚੰਦ ਨੀ ਤੇ ਕਿੱਡੇ ਸੋਹਣੇ ਬਾਲ ਨੀ। ਧੰਨਵਾਦ।